ਤੇ ਤੁਸੀਂ ਇਹਨਾਂ ਤੋਂ ਕੋਈ ਐਕਸ਼ਨ ਨਹੀਂ ਲਿਆ, ਟਾਲ ਮਟੋਲ ਕਰਦੇ ਰਹੇ, ਤੁਹਾਨੂੰ ਮਿਲਦੇ ਰਹੇ। ਤੁਹਾਨੂੰ ਕਿੰਨੀਆਂ ਪੰਥਕ ਜਥੇਬੰਦੀਆਂ ਮਿਲੀਆਂ, ਦਲ ਖਾਲਸਾ ਵਾਲੇ ਮਿਲੇ, ਅੰਤਰਿਮ ਕਮੇਟੀ ਵਾਲੇ ਮਿਲੇ, ਹਾਂਜੀ ਹਾਂਜੀ ਠੀਕ ਹੈ, ਉਹਨਾਂ ਨੂੰ ਵੀ ਕਹਿੰਦੇ ਨੇ ਠੀਕ ਹੈ, ਉਹਨਾਂ ਨੂੰ ਵੀ ਲੱਕੜ ਦਾ ਮੁੰਡਾ ਸਾਰਿਆਂ ਨੂੰ ਦੇਈ ਜਾਂਦੇ ਹੋ। ਇਹ ਹਾਲਾਤ ਉਦੋਂ ਪੈਦਾ ਹੁੰਦੇ ਨੇ ਜਦੋਂ ਤਖਤ ਸਾਹਿਬਾਂ ਦੇ ਜਥੇਦਾਰ ਡੋਲ ਜਾਂਦੇ ਨੇ, ਆਪਣੇ ਕੀਤੇ ਹੋਏ ਫੈਸਲਿਆਂ ਤੇ ਖੜੇ ਨਹੀਂ ਰਹਿੰਦੇ, ਪਹਿਰਾ ਨਹੀਂ ਦੇ ਸਕਦੇ। ਇੱਕ ਪਾਸੇ ਤੁਸੀਂ ਸੱਤ ਮੈਂਬਰੀ ਕਮੇਟੀ ਕਹਿੰਦੇ ਹੋ ਵੀ ਸਟੈਂਡ ਕਰੂਗੀ, ਸਟੈਂਡ ਕਰਦੀ ਹੈ, ਨਾਲੇ ਤੁਸੀਂ ਇਹ ਕਹੀ ਕਹੀ ਜਾਂਦੇ ਹੋ ਕਿ ਜਿਹੜੀ ਦਲਜੀਤ ਸਿੰਘ ਚੀਮੇ ਨੇ ਭਰਤੀ ਸ਼ੁਰੂ ਕੀਤੀ ਹੈ ਬਹੁਤ ਵਧੀਆ ਕੰਮ ਕੀਤਾ ਹੈ। ਸਿੱਖ ਧਰਮ ਦੇ ਇਤਿਹਾਸ ਵਿੱਚ ਜਦੋਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਸਿਰਜਿਆ ਗਿਆ, ਉਦੋਂ ਤੋਂ ਲੈ ਕੇ ਅੱਜ ਤੱਕ ਅਜਿਹਾ ਨਹੀਂ ਹੋਇਆ ਕਿ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਦੇਸ਼ ਜਾਰੀ ਕਰੇ, ਹੁਕਮਨਾਮਾ ਜਾਰੀ ਕਰੇ। ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਅਕਾਲ ਤਖਤ ਦਾ ਹੁਕਮ ਮੰਨਣ ਦੀ ਬਜਾਏ ਰਜਿੰਦਰ ਸਿੰਘ ਧਾਮੀ ਨੇ ਸੁਖਬੀਰ ਬਾਦਲ ਦਾ ਹੁਕਮ ਮੰਨਿਆ ਤੇ ਤੁਹਾਡੇ ਨਾਲ ਗਿਆ। ਇਹਦਾ ਵੀ ਬੇੜਾ ਗਰਕ ਤੁਸੀਂ ਕੀਤਾ। ਤੇ ਤੁਹਾਡੀ ਸਰਕਾਰ ਵੇਲੇ ਕੀ ਹੋਇਆ ਸੀ? ਤੁਹਾਡੀ ਸਰਕਾਰ ਵੇਲੇ ਵੀ ਗੈਰ ਸਿੱਖਾਂ ਦੀਆਂ ਵੋਟਾਂ ਬਣੀਆਂ ਸੀਆਂ, ਕਲੀਨ ਸ਼ੇਪ। ਹੋਰ ਤਾਂ ਹੋਰ ਮੁਸਲਮਾਨ ਭਰਾ ਵੀ ਵੋਟਾਂ ਪਾਉਂਦੇ ਦੇਖੇ ਗਏ ਪਿੰਡ ਬਾਦਲ 'ਚ ਵੀ। Dard e quam channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਈ ਜੁੰਡਲੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਆਦੇਸ਼ ਜਾਰੀ ਕੀਤਾ ਹੈ ਕਿ ਕਿ ਅਸੀਂ ਤੁਹਾਡੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਪਣੀ ਸੱਤ ਮੈਂਬਰੀ ਕਮੇਟੀ ਵਿੱਚ ਐਡਜਸਟ ਕਰਦੇ। ਇਹ ਇੱਕ ਚਿੱਠੀ ਰਾਹੀਂ ਜਥੇਦਾਰ ਸਾਹਿਬ ਨੂੰ ਸੂਚਿਤ ਕੀਤਾ ਗਿਆ ਹੈ। ਕੀ ਇਹ ਸਮਝ ਲਈਏ ਕਿ ਬਲਵਿੰਦਰ ਸਿੰਘ ਭੂੰਦੜ ਨੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਤੇ ਕੋਈ ਅਹਿਸਾਨ ਕੀਤਾ ਜਾਂ ਕਿ ਸੁਧਾਰ ਲਹਿਰ ਦੇ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਤਰਸ ਕੀਤਾ? ਸਿੱਖ ਧਰਮ ਦੇ ਇਤਿਹਾਸ ਵਿੱਚ ਜਦੋਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਸਿਰਜਿਆ ਗਿਆ, ਉਦੋਂ ਤੋਂ ਲੈ ਕੇ ਅੱਜ ਤੱਕ ਅਜਿਹਾ ਨਹੀਂ ਹੋਇਆ ਕਿ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਦੇਸ਼ ਜਾਰੀ ਕਰੇ, ਹੁਕਮਨਾਮਾ ਜਾਰੀ ਕਰੇ। ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਕੈਸਾ ਇਤਿਹਾਸ ਸਿਰਜ ਰਿਹਾ ਹੈ। ਡੰਮੀ ਕਾਰਜਕਾਰੀ ਪ੍ਰਧਾਨ, ਅਕਾਲ ਤਖਤ ਤੋਂ ਭਗੌੜੇ ਹੋਇਆਂ ਦਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਇਹ ਤੂੰ ਕੀ ਕਰ ਰਿਹਾ ਹੈ? ਕੋਈ ਤੇਰਾ ਦਿਮਾਗ ਦਮੂਗ ਹਿੱਲ ਤਾਂ ਨਹੀਂ ਗਿਆ? ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਦੇਸ਼ ਜਾਰੀ ਕਰ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਆਗੂਆਂ ਨੂੰ, ਪੰਥਕ ਸੰਸਥਾਵਾਂ ਨੂੰ ਤਾਂ ਆਦੇਸ਼ ਜਾਰੀ ਹੁੰਦੇ ਰਹੇ ਨੇ, ਹੁਕਮਨਾਮੇ ਜਾਰੀ ਹੁੰਦੇ ਰਹੇ ਨੇ। ਉਹ ਆ ਕੀ ਤੂੰ ਉਲਟੀ ਗੰਗਾ ਚਲਾਤੀ? ਬਲਵਿੰਦਰ ਸਿੰਘ ਭੂੰਦੜ, ਇਹ ਤੂੰ ਕੀ ਕੋਝੀ ਕਰਤੂਤ ਕਰਨ ਲੱਗਿਆ? ਤੈਨੂੰ ਇਹ ਨਹੀਂ ਪਤਾ ਕਿ ਤੇਰੀ ਔਕਾਤ ਕੀ ਹੈ। ਉਹ ਨਾ ਹੁਣ ਤੂੰ ਐਮਐਲਏ ਹੈ, ਨਾ ਤੂੰ ਮਿਨਿਸਟਰ ਹੈ, ਨਾ ਤੂੰ ਰਾਜ ਸਭਾ ਦਾ ਮੈਂਬਰ ਹੈ, ਨਾ ਤੂੰ ਲੋਕ ਸਭਾ ਦਾ ਮੈਂਬਰ ਹੈ। ਤੂੰ ਤਾਂ ਇੱਕ ਡੰਮੀ ਡੰਮੀ ਕਾਰਜਕਾਰੀ ਪ੍ਰਧਾਨ ਹੈ। ਦਲਜੀਤ ਚੀਮੇ ਦੇ ਸਾਹਮਣੇ ਤੇਰੀ ਕੋਈ ਔਕਾਤ ਨਹੀਂ, ਤੈਨੂੰ ਬੋਲਣਾ ਨਹੀਂ ਆਉਂਦਾ ਜਦੋਂ ਸਾਹਮਣੇ ਬੈਠਾ ਹੋਵੇ। ਅੱਜ ਵੀ ਦੇਖਿਆ ਤੂੰ ਪ੍ਰੈਸ ਕਾਨਫਰੰਸ 'ਚ ਦੋ ਅੱਖਰ ਬੋਲ ਕੇ ਹੁਣ ਜੀ ਚੀਮਾ ਸਾਹਿਬ ਤੁਹਾਨੂੰ ਦੱਸਣਗੇ। ਕਿੱਡੀ ਕੁ ਵੱਡੀ ਗੱਲ ਸੀ, ਮੈਂ ਦੱਸਦਾ ਨਾ, ਅਸੀਂ ਕੱਲ੍ਹ ਹੀ ਦੱਸਤਾ ਸੀ ਵੀ ਤੁਸੀਂ ਕੀ ਕਰੋਗੇ। ਤੁਸੀਂ ਕੀ ਕੀਤਾ? ਹਾਂ, ਵੋਟਾਂ ਸਰਕਾਰ ਨੇ ਬਣਾਤੀਆਂ ਬਣਾਤੀਆਂ ਹੋਣਗੀਆਂ, ਤੇ ਤੁਹਾਡੀ ਸਰਕਾਰ ਵੇਲੇ ਕੀ ਹੋਇਆ ਸੀ? ਤੁਹਾਡੀ ਸਰਕਾਰ ਵੇਲੇ ਵੀ ਗੈਰ ਸਿੱਖਾਂ ਦੀਆਂ ਵੋਟਾਂ ਬਣੀਆਂ ਸੀਆਂ, ਕਲੀਨ ਸ਼ੇਪ। ਹੋਰ ਤਾਂ ਹੋਰ ਮੁਸਲਮਾਨ ਭਰਾ ਵੀ ਵੋਟਾਂ ਪਾਉਂਦੇ ਦੇਖੇ ਗਏ। ਪਿੰਡ ਬਾਦਲ 'ਚ ਵੀ ਮੁਸਲਮਾਨਾਂ ਨੇ ਵੋਟਾਂ ਪਾਈਆਂ, ਮਲੇਰਕੋਟਲੇ ਵੀ ਪਾਈ ਵੋਟ ਇੱਕ ਮੀਏ ਨੇ। ਹੁਣ ਤੁਸੀਂ ਚੀਕਾਂ ਮਾਰਦੇ ਹੋ ਕਿ ਜੀ ਬਿਲਕੁਲ ਸਹੀ ਹੈ, ਜਾਲੀ ਨਹੀਂ ਬਣਨੀਆਂ ਚਾਹੀਦੀਆਂ, ਤੁਸੀਂ ਵੀ ਨਹੀਂ ਸੀ ਬਣਾਉਣੀਆਂ। ਜੇ ਤੁਹਾਡੀਆਂ ਵੋਟਾਂ ਕਟਾਈਆਂ ਨੇ, ਜਦੋਂ ਤੁਸੀਂ ਸਰਕਾਰ ਸੀ ਉਦੋਂ ਤੁਸੀਂ ਵੀ ਪੰਥਕ ਜਥੇਬੰਦੀਆਂ ਦੀਆਂ ਵੋਟਾਂ ਕਟਾਈਆਂ। ਬਠਿੰਡੇ ਦੀ ਲਿਸਟ ਦੇਖ ਲਓ ਚੱਕ ਕੇ। ਹੁਣ ਤੁਹਾਨੂੰ ਅਸੀਂ ਦੇਖ ਲਿਆ ਤੁਸੀਂ ਕੀ ਕੀਤਾ। ਬਲਵਿੰਦਰ ਸਿੰਘ ਭੂੰਦੜ, ਤੂੰ ਜੋ ਕੋਝੀਆਂ ਕਰਤੂਤਾਂ ਕਰਕੇ ਤੂੰ ਸਿੱਖ ਕੌਮ ਨੂੰ ਬਦਨਾਮ ਕਰ ਰਿਹਾ ਹੈ, ਜੋ ਤੂੰ ਸਿੱਖ ਸੰਸਥਾਵਾਂ ਦੇ ਅਕਸ ਨੂੰ ਢਾਹ ਲਾ ਰਿਹਾ ਹੈ, ਇਹ ਅਜੇ ਤੱਕ ਕਿਸੇ ਨੇ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ। ਤੇਰੀ ਔਕਾਤ ਕੀ ਹੈ? ਉਹ ਕੱਲ੍ਹ ਦੀ ਭੂਤਨੀ ਸਿਵਿਆਂ ਚੰਦ। ਤੂੰ ਸੋਚ ਕਿ ਬਲਵਿੰਦਰ ਸਿੰਘ ਭੂੰਦੜ, ਤੈਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਤਾਂ ਬਣਾਇਆ ਨਹੀਂ ਤੇਰਾ ਕੋਈ। ਕਈ ਵਾਰ ਤੇਰੀ ਬੂਥ ਲਵਾਤੀ ਇਲੈਕਸ਼ਨ 'ਚ, ਇੱਕ ਵਾਰੀ ਜਿੱਤਿਆ ਹੋਏਗਾ ਮਸਾਂ ਮੰਤਰੀ ਬਣ ਗਿਆ, ਉਦੋਂ ਬਾਅਦ ਤਾਂ ਮਿੰਨਤਾਂ ਕਰ ਕਰਕੇ ਕਦੇ ਰਾਜ ਸਭਾ 'ਚ ਮੈਂਬਰ ਬਣ, ਕਦੇ ਮੰਡੀਕਰਨ ਬੋਰਡ ਦਾ ਚੇਅਰਮੈਨ ਬਣ ਗਿਆ।
ਤੈਨੂੰ ਲੋਕ, ਮਾਨਸਾ ਦੇ ਲੋਕ, ਸਰਦੂਲਗੜ੍ਹ ਦੇ ਲੋਕ ਤੈਨੂੰ ਨਕਾਰ ਚੁੱਕੇ ਨੇ। ਸਬੂਤ ਹੈ ਤੇਰੇ ਸਾਹਮਣੇ ਕਿ ਆਮ ਆਦਮੀ ਪਾਰਟੀ ਦਾ ਬੰਦਾ ਉੱਥੇ, ਉਹ ਵੀ ਤੁਹਾਡਾ ਅਕਾਲੀ ਦਲ ਦਾ ਸੀ, ਤੁਹਾਡੇ ਥੱਲੇ ਕੰਮ ਕਰਦਾ ਸੀ, ਉਹਨੇ ਤੁਹਾਨੂੰ ਹਰਾਤਾ। ਤੁਸੀਂ ਕੰਧ ਤੇ ਲਿਖਿਆ ਕਿਉਂ ਨਹੀਂ ਪੜ੍ਹਦੇ ਕਿ ਲੋਕ ਤੁਹਾਨੂੰ ਮੂੰਹ ਨਹੀਂ ਲਾਉਂਦੇ? ਫੇਰ ਵੀ ਤੁਸੀਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਉਹ ਤੁਸੀਂ ਤਾਂ ਆਪ ਤਾਂ ਲਿਬੜੇ ਹੀ ਹੋ, ਤੁਸੀਂ ਦੂਜਿਆਂ ਨੂੰ ਵੀ ਲਬੇੜੀ ਜਾਂਦੇ ਹੋ। ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਉਹਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ, ਪੰਜ ਸਿੰਘ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੱਤ ਮੈਂਬਰੀ ਕਮੇਟੀ ਦਾ ਮੁਖੀ ਬਣਾਇਆ ਸੀ। ਇੱਕ ਸੱਤ ਮੈਂਬਰੀ ਕਮੇਟੀ ਐਲਾਨ ਕੀਤੀ ਸੀ। ਕਿਉਂ ਕੀਤੀ ਸੀ? ਉਹ ਹੁਕਮਨਾਮੇ 'ਚ ਲਿਖਿਆ ਹੋਇਆ, ਚਿੱਠੀ ਅਸੀਂ ਦਿਖਾਵਾਂਗੇ ਕਿ ਤੁਹਾਡੀ, ਜਿਹਦੇ ਵਿੱਚ ਤੂੰ ਵੀ ਹੈ, ਮੌਜੂਦਾ ਲੀਡਰਸ਼ਿਪ ਰਾਜਸੀ ਅਗਵਾਈ ਕਰਨ ਦੇ ਅਯੋਗ ਨਹੀਂ ਰਹੀ, ਇਹਨੂੰ ਰੱਦ ਕੀਤਾ ਜਾਂਦਾ ਹੈ ਤੇ ਨਵੀਂ ਭਰਤੀ, ਅਕਾਲੀ ਦਲ ਨੂੰ ਬਚਾਉਣ ਲਈ, ਉਹਦੇ ਪੁਨਰਗਠਨ ਲਈ ਨਵੀਂ ਭਰਤੀ ਕੀਤੀ ਜਾਵੇ, ਉਹਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ। ਹਰਜਿੰਦਰ ਸਿੰਘ ਧਾਮੀ ਉਹਦਾ ਮੁਖੀ ਸੀ। ਹਰਜਿੰਦਰ ਸਿੰਘ ਧਾਮੀ ਤੇ ਪਤਾ ਨਹੀਂ ਤੁਸੀਂ ਕੀ ਜਾਦੂ ਮਾਰਿਆ, ਕੀ ਝੁਰਲੂ ਫੇਰਿਆ, ਡਰਾਇਆ ਧਮਕਾਇਆ ਜਾਂ ਕੋਈ ਲਾਲਚ ਦਿੱਤੇ ਜਾਂ ਕੀ ਕੀਤਾ, ਹਰਜਿੰਦਰ ਸਿੰਘ ਧਾਮੀ ਵੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮੇ ਦੀ ਪਾਲਣਾ ਨਹੀਂ ਕਰ ਸਕਿਆ ਜਾਂ ਤੁਸੀਂ ਨਹੀਂ ਕਰਨ ਦਿੱਤੀ। ਅਕਾਲ ਤਖਤ ਸਾਹਿਬ ਨਾਲ ਗੱਦਾਰੀ ਕਰ ਗਿਆ ਹਰਜਿੰਦਰ ਸਿੰਘ ਧਾਮੀ। ਹਰਜਿੰਦਰ ਸਿੰਘ ਧਾਮੀ ਜਿੱਥੋਂ ਨਿਕਲਿਆ ਸੀ ਉੱਥੇ ਹੀ ਵੜ ਗਿਆ, ਉੱਥੇ ਹੀ ਵੜ ਗਿਆ। ਧਾਮੀ ਨਿਕਲਿਆ ਸੀ ਸੁਖਬੀਰ ਬਾਦਲ ਦੇ ਲਿਫਾਫੇ ਚੋਂ ਤੇ ਉਸੇ ਲਿਫਾਫੇ 'ਚ ਸੁਖਬੀਰ ਬਾਦਲ ਨੇ ਲਾ ਕੇ ਗਮ ਪੈਕ ਕਰਕੇ ਬੰਦ ਕਰਤਾ ਵੀ ਜੇ ਬੋਲਿਆ ਤਾਂ ਖਬਰਦਾਰ। ਨਹੀਂ ਬੋਲਿਆ। ਅਕਾਲ ਤਖਤ ਦਾ ਹੁਕਮ ਮੰਨਣ ਦੀ ਬਜਾਏ ਹਰਜਿੰਦਰ ਸਿੰਘ ਧਾਮੀ ਨੇ ਸੁਖਬੀਰ ਬਾਦਲ ਦਾ ਹੁਕਮ ਮੰਨਿਆ ਤੇ ਤੁਹਾਡੇ ਨਾਲ ਗਿਆ। ਇਹਦਾ ਵੀ ਬੇੜਾ ਗਰਕ ਤੁਸੀਂ ਕੀਤਾ। ਕਿੰਨੀਆਂ ਹੀ ਪੰਥਕ ਜਥੇਬੰਦੀਆਂ, ਦੁਨੀਆ ਭਰ ਦਾ ਮੀਡੀਆ, ਦੁਨੀਆ ਭਰ ਦੀ ਸਿੱਖ ਸੰਗਤ, ਉਹਨਾਂ ਦੇ ਹਿਰਦੇ ਬਲੂੰਦਰੇ ਪਏ ਨੇ। ਸਿੱਖ ਸੰਗਤਾਂ ਦੇ ਹਿਰਦੇ ਇਸ ਗੱਲੋਂ ਬਲੂੰਦਰੇ ਪਏ ਨੇ ਕਿ ਸਾਡੇ ਅਕਾਲ ਤਖਤ ਸਾਹਿਬ ਤੇ ਕੀ ਹੋ ਰਿਹਾ, ਕੀ ਮਜ਼ਾਕ ਬਣਾਇਆ ਜਾ ਰਿਹਾ ਹੈ। ਕਿਉਂ ਸਾਡੇ ਜਥੇਦਾਰ, ਸਾਡੇ ਸਿੰਘ ਸਾਹਿਬ ਜੋ ਫੈਸਲੇ ਉਹਨਾਂ ਨੇ ਕੀਤੇ ਨੇ, ਕਿਉਂ ਉਹਨਾਂ ਨੂੰ ਇੰਨ ਬਿੰਨ ਲਾਗੂ ਨਹੀਂ ਕਰਵਾ ਰਹੇ? ਕਿਉਂ ਨਹੀਂ ਕਰਵਾ ਸਕਦੇ? ਕਿਉਂ? ਇਹਦੀ ਪ੍ਰਤੀਕਿਰਿਆ ਵਜੋਂ ਜਥੇਦਾਰਾਂ ਦੇ ਪੁਤਲੇ ਫੂਕੇ ਜਾਂਦੇ ਨੇ। ਕਿਉਂ ਫੂਕੇ ਜਾਂਦੇ ਨੇ, ਜਦੋਂ ਕਿ ਸਿੱਖ ਧਰਮ ਦੇ ਵਿੱਚ ਕਿਸੇ ਕੋਈ ਪਰੰਪਰਾ ਨਹੀਂ? ਖਾਸ ਕਰਕੇ ਜਥੇਦਾਰਾਂ ਦੇ ਪੁਤਲੇ ਕਿਉਂ ਫੂਕੇ ਜਾਣ? ਕਿਉਂ ਐਸੀਆਂ ਕਰਤੂਤਾਂ ਹੋ ਰਹੀਆਂ ਨੇ? ਪਹਿਲੀ ਵਾਰ ਨਹੀਂ ਹੋਇਆ। ਜਦੋਂ ਗਿਆਨੀ ਗੁਰਬਚਨ ਸਿੰਘ ਨੇ ਕੌਮ ਦੀਆਂ ਭਾਵਨਾਵਾਂ ਦੇ ਉਲਟ ਸਰਸੇ ਵਾਲੇ ਦੇ ਹੱਕ 'ਚ ਹੁਕਮਨਾਮਾ ਜਾਰੀ ਕੀਤਾ ਸੀ, ਉਹਨਾਂ ਦੇ ਪੁਤਲੇ ਕੰਪਲੈਕਸ ਵਿੱਚ, ਦਰਬਾਰ ਸਾਹਿਬ ਦੇ ਕੰਪਲੈਕਸ ਵਿੱਚ ਘੜੀਸੇ ਗਏ ਸੀ, ਜੁੱਤੀਆਂ ਮਾਰੀਆਂ ਗਈਆਂ ਸੀਆਂ। ਇਹ ਹਾਲਾਤ ਉਦੋਂ ਪੈਦਾ ਹੁੰਦੇ ਨੇ ਜਦੋਂ ਤਖਤ ਸਾਹਿਬਾਂ ਦੇ ਜਥੇਦਾਰ ਡੋਲ ਜਾਂਦੇ ਨੇ, ਆਪਣੇ ਕੀਤੇ ਹੋਏ ਫੈਸਲਿਆਂ ਤੇ ਖੜੇ ਨਹੀਂ ਰਹਿੰਦੇ, ਪਹਿਰਾ ਨਹੀਂ ਦੇ ਸਕਦੇ। ਉਦੋਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲੱਗਦੀ ਹੈ, ਬਦਨਾਮੀ ਹੁੰਦੀ ਹੈ ਸਾਡੀਆਂ ਸਿੱਖ ਸੰਸਥਾਵਾਂ ਦੀ, ਕੌਮ ਨੂੰ ਲੋਕਾਂ ਸਾਹਮਣੇ ਨੀਵੀਂ ਪਾਉਣੀ ਪੈਂਦੀ ਹੈ। ਕਿਉਂ? ਸਿੰਘ ਸਾਹਿਬ ਜੀ, ਜਦੋਂ ਦੋ december ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਹੁਕਮਨਾਮੇ ਜਾਰੀ ਕੀਤੇ ਸੀ ਤੇ ਦਾਗੀ ਬਾਗੀ ਜਿਹੜੇ ਗੁਨਾਹਗਾਰ ਸੀ ਕੌਮ ਦੇ, ਉਹ ਹੱਥ ਬੰਨੀ ਖੜੇ ਸੀ ਤੇ ਦੁਨੀਆ ਦੇਖ ਰਹੀ ਸੀ। ਦੂਜੇ ਧਰਮਾਂ ਦੇ ਲੋਕ ਕਹਿ ਰਹੇ, ਕਿਆ ਬਾਤ ਹੈ, ਸਿੱਖ ਧਰਮ ਦੇ ਵਿੱਚ ਐਸੀ ਵੀ ਕੋਈ ਉੱਚ ਅਦਾਲਤ ਹੈ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਖੜੇ ਕਰ ਸਕਦੀ ਹੈ। ਤੇ ਅੱਜ ਉਹੀ ਉਹੀ ਜਥੇਦਾਰ, ਅੱਜ ਉਹਨਾਂ ਕੰਨੀ ਲੋਕ ਕੀ ਦੇਖ ਰਹੇ ਨੇ ਵੀ ਜੋ ਫੈਸਲੇ ਤੁਸੀਂ ਜਾਰੀ ਕੀਤੇ ਸੀ ਉਹ ਪ੍ਰਵਾਨ ਕਿਉਂ ਨਹੀਂ ਕਰਵਾ ਸਕਦੇ? ਕੀ ਤੁਹਾਡੀਆਂ ਨਿੱਜੀ ਗਰਜਾਂ ਨੇ? ਕੀ ਤੁਹਾਡੀਆਂ ਕਮਜ਼ੋਰੀਆਂ ਨੇ? ਸਿੰਘ ਸਾਹਿਬ ਜੀ, ਸਮੁੱਚੀ ਸਿੱਖ ਕੌਮ ਤੁਹਾਡੇ ਨਾਲ ਖੜੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ, ਚਾਹੇ ਉਹ ਅਕਾਲੀ ਦਲ ਵਾਰਸ ਪੰਜਾਬ ਦੇ ਹੋਣ, ਚਾਹੇ ਉਹ ਦਲ ਖਾਲਸਾ ਹੋਵੇ ਜਾਂ ਕੋਈ ਹੋਰ ਅਕਾਲੀ ਦਲ ਹੋਵੇ, ਚਾਹੇ ਸੁਧਾਰ ਲਹਿਰ ਵਾਲੇ ਹੋਣ, ਚਾਹੇ ਅਕਾਲੀ ਦਲ ਜਿਹੜੇ ਜੁੰਡਲੀ ਇਹਨਾਂ ਚੋਂ ਨਿਕਲ ਕੇ ਹੋਰ ਵੀ ਬੰਦੇ ਹੋਣ, ਸਾਰੇ ਤੁਹਾਡੇ ਆਦੇਸ਼ ਨੂੰ ਮੰਨਣ ਲਈ ਤਿਆਰ ਨੇ, ਤੁਹਾਡਾ ਸਾਥ ਦੇਣ ਲਈ ਤਿਆਰ ਨੇ। ਤੁਸੀਂ ਫੇਰ ਵੀ ਇਸ ਜੁੰਡਲੀ ਦੇ ਖਿਲਾਫ ਕੋਈ ਫੈਸਲਾ ਕਿਉਂ ਨਹੀਂ ਲੈ ਰਹੇ? ਕਿਉਂ ਨਹੀਂ ਲੈ ਰਹੇ? ਕਿਉਂ ਸਿੰਘ ਸਾਹਿਬ ਜੀ ਕੌਮ ਨੂੰ ਭੰਬਲ ਭੂਸੇ ਚ ਪਾਇਆ ਪਾਇਆ ਕਿਵੇਂ? ਇੱਕ ਪਾਸੇ ਤੁਸੀਂ ਸੱਤ ਮੈਂਬਰੀ ਕਮੇਟੀ ਕਹਿੰਦੇ ਹੋ ਵੀ ਸਟੈਂਡ ਕਰੂਗੀ, ਸਟੈਂਡ ਕਰਦੀ ਹੈ, ਨਾਲੇ ਤੁਸੀਂ ਇਹ ਕਹੀ ਕਹੀ ਜਾਂਦੇ ਹੋ ਕਿ ਜਿਹੜੀ ਦਲਜੀਤ ਸਿੰਘ ਚੀਮੇ ਨੇ ਭਰਤੀ ਸ਼ੁਰੂ ਕੀਤੀ ਹੈ, ਬਹੁਤ ਵਧੀਆ ਕੰਮ ਕੀਤਾ ਹੈ।
ਕੀ ਸਿੰਘ ਸਾਹਿਬ ਜੀ, ਤੁਹਾਨੂੰ ਪਤਾ ਨਹੀਂ ਲੱਗਦਾ ਕਿਹਨੇ ਚੰਗਾ ਕੰਮ ਕੀਤਾ ਹੈ? ਦਲਜੀਤ ਚੀਮੇ, ਬਲਵਿੰਦਰ ਭੁੰਦੜ ਤੇ ਉਹ ਹੀਰਾ ਸਿੰਘ ਗਾਬੜੀ ਵਰਗਿਆਂ ਨੇ ਤੁਹਾਡੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਨੇ, ਤੁਹਾਨੂੰ ਚੁਣੌਤੀਆਂ ਦਿੱਤੀਆਂ ਨੇ, ਕਰਕੇ ਕਤੀੜ ਇਕੱਠੀ ਪਹਾੜੇ ਦੇ ਟੱਟੂ ਮਾਘੀ ਮੇਲੇ ਤੇ ਹੱਥ ਖੜੇ ਕਰਾਤੇ ਅਕਾਲ ਤਖਤ ਸਾਹਿਬ ਦੇ ਵਿਰੁੱਧ, ਕਿ ਜੋ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਕਿ ਫਖਰੇ ਕੌਮ ਇਹਨਾਂ ਤੋਂ ਵਾਪਸ ਲਿਆ ਜਾਂਦਾ ਹੈ, ਉਹਨੂੰ ਰੱਦ ਕਰਾਉਣ ਵਾਸਤੇ ਹੱਥ ਖੜੇ ਕਰਾ ਕੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਹੈ, ਤੌਹੀਨ ਕੀਤੀ ਹੈ। ਤੇ ਤੁਸੀਂ ਇਹਨਾਂ ਤੋਂ ਕੋਈ ਐਕਸ਼ਨ ਨਹੀਂ ਲਿਆ, ਟਾਲ ਮਟੋਲ ਕਰਦਾ ਰਹੇ, ਤੁਹਾਨੂੰ ਮਿਲਦੇ ਰਹੇ। ਤੁਹਾਨੂੰ ਕਿੰਨੀਆਂ ਪੰਥਕ ਜਥੇਬੰਦੀਆਂ ਮਿਲੀਆਂ, ਦਲ ਖਾਲਸਾ ਵਾਲੇ ਮਿਲੇ, ਅੰਤਰਿਮ ਕਮੇਟੀ ਵਾਲੇ ਮਿਲੇ, ਹਾਂਜੀ ਹਾਂਜੀ ਠੀਕ ਹੈ, ਉਹਨਾਂ ਨੂੰ ਵੀ ਕਹਿੰਦੇ ਨੇ ਠੀਕ ਹੈ, ਉਹਨਾਂ ਨੂੰ ਵੀ ਲੱਕੜ ਦਾ ਮੁੰਡਾ ਸਾਰਿਆਂ ਨੂੰ ਦੇਈ ਜਾਂਦੇ ਹੋ। ਸਿੰਘ ਸਾਹਿਬ ਜੀ, ਜਦੋਂ ਤੁਹਾਡੀ ਹਾਲਾਤ ਇਹ ਹੋ ਗਈ, ਹਾਲਾਤ ਤੁਹਾਡੀ ਪਤਲੀ ਹੋ ਗਈ, ਥਾਂ ਥਾਂ ਤੋਂ ਚੋਭਾਂ ਮਾਰੀਆਂ ਜਾਣ ਲੱਗ ਪਈਆਂ। ਬਾਹਰਲੀ ਸੰਗਤ ਦੀ ਇੱਕ ਫੈਡਰੇਸ਼ਨ ਬਣੀ ਹੈ, ਉਹਨਾਂ ਨੇ ਵੀ ਕਿਹਾ ਕਿ ਅਸੀਂ ਜਿਹੜੇ ਅਕਾਲ ਤਖਤ ਦੇ ਭਗੌੜੇ ਨੇ ਇਹਨਾਂ ਨੂੰ ਅਸੀਂ ਸਟੇਜਾਂ ਤੇ ਨਹੀਂ ਚੜ੍ਹਨ ਦਿਆਂਗੇ। ਜਦੋਂ ਇਹ ਹਾਲਤ ਹੋ ਗਈ, ਗਿਆਨੀ ਰਘਬੀਰ ਸਿੰਘ ਜੀ ਨੇ ਹੁਣ ਅਠਾਈ ਜਨਵਰੀ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਈ। ਸਿੰਘ ਸਾਹਿਬ ਜੀ, ਕੀ ਤੁਸੀਂ ਪੰਜ ਸਿੰਘ ਸਾਹਿਬ ਹੋ, ਇਕੱਠੇ ਹੋ? ਨਹੀਂ, ਤੁਸੀਂ ਤਾਂ ਸਿੰਘ ਸਾਹਿਬ ਹੀ ਦੋ। ਗਿਆਨੀ ਹਰਪ੍ਰੀਤ ਹਰਪ੍ਰੀਤ ਸਿੰਘ ਦਾ ਤੁਸੀਂ ਪਹਿਲਾਂ ਹੀ ਅਲੱਗ ਕਰਵਾਤਾ ਉਹਨਾਂ ਦੇ ਕਹੇ ਤੋਂ। ਗਿਆਨੀ ਹਰਪ੍ਰੀਤ ਸਿੰਘ ਤੁਹਾਡਾ ਬਹੁਤ ਵੱਡਾ ਸਹਾਰਾ ਸੀ। ਇਹਨਾਂ ਦੋਖੀਆਂ ਨੇ ਆ ਬੰਟੀ ਰੋਮਾਣਾ, ਸ਼ੰਟੀ ਰੋਮਾਣਾ, ਗੋਭੀ, ਸ਼ਕਰਕੰਦੀ, ਬਰਕੰਦੀ, ਇਹਨਾਂ ਨੇ ਐਸੇ ਦੋਸ਼ ਬੇਬੁਨਿਆਦ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਇਨਕੁਆਇਰੀ ਕਰਨ ਲਈ ਕਮੇਟੀ ਬਣਾਤੀ। ਤੁਸੀਂ ਮਾੜਾ ਜਿਹਾ ਬੋਲੇ ਵੀ ਸ਼੍ਰੋਮਣੀ ਕਮੇਟੀ ਨੂੰ ਜਾਂ ਅੰਤਰਿਮ ਕਮੇਟੀ ਨੂੰ ਕੋਈ ਅਧਿਕਾਰ ਨਹੀਂ, ਇਹ ਉਹਨਾਂ ਦਾ ਕਾਰਜ ਖੇਤਰ ਨਹੀਂ। ਜੇ ਕਿਸੇ ਤਖਤ ਦੇ ਜਥੇਦਾਰ ਤੇ ਦੋਸ਼ ਲੱਗਦੇ ਨੇ ਤਾਂ ਉਹਦੀ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਕਰ ਸਕਦਾ ਹੈ। ਨਾਲ ਇਹ ਵੀ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਤਖਤ ਸਾਹਿਬ ਦੇ ਪੰਜ ਪਿਆਰਿਆਂ ਅੱਗੇ ਤਲਬ ਹੋ ਕੇ ਆਪਣਾ ਸਪਸ਼ਟੀਕਰਨ ਦਿੱਤਾ ਹੈ, ਇਸ ਕਰਕੇ ਉਹਨਾਂ ਦੇ ਖਿਲਾਫ ਇਨਕੁਆਇਰੀ ਕਰਨ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ। ਇਹ ਤਾਂ ਤੁਸੀਂ ਕਹਿਤਾ, ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਨ੍ਹਾਂ ਦੀਆਂ ਸੇਵਾਵਾਂ ਜਥੇਦਾਰ ਵਜੋਂ ਮੁਅੱਤਲ ਕੀਤੀਆਂ ਸੀਆਂ, ਉਹ ਤੁਸੀਂ ਕਿਉਂ ਨਹੀਂ ਬਹਾਲ ਕੀਤੀਆਂ? ਕਿਉਂ ਨਹੀਂ ਤੁਸੀਂ ਹੁਕਮਨਾਮਾ ਜਾਰੀ ਕੀਤਾ? ਜਿਸ ਦਿਨ ਕਿਹਾ ਸੀ ਉਸੇ ਦਿਨ ਤੁਹਾਨੂੰ ਹੁਕਮਨਾਮਾ ਜਾਰੀ ਕਰਨਾ ਚਾਹੀਦਾ ਸੀ ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਤੁਹਾਡੇ ਨਾਲ ਖੜਾ ਹੁੰਦਾ।
ਉਹ ਤੋਂ ਬਿਨਾਂ ਤੁਸੀਂ ਕਮਜ਼ੋਰ ਪੈ ਗਏ ਹੋ। ਹੁਣ ਤੁਸੀਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦ ਲਈ, ਇਹ ਠੀਕ ਹੈ ਕਿ ਜਿਹਨੂੰ ਮਰਜ਼ੀ ਸੱਦੋ, ਭਾਵੇਂ ਸਸਪੈਂਡਡ ਨੂੰ ਸੱਦੋ, ਚਾਹੇ ਸਾਨੂੰ ਵੀ ਸੱਦੋ, ਸਾਨੂੰ ਵੀ ਆਉਣਾ ਪਊ। ਪਰ ਸਿੰਘ ਸਾਹਿਬ ਜੀ, ਮਰਯਾਦਾ ਮੁਤਾਬਕ, ਆਪਣੇ ਕਹੇ ਮੁਤਾਬਕ ਤੁਸੀਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਬਤੌਰ ਜਥੇਦਾਰ ਸੇਵਾਵਾਂ ਬਹਾਲ ਕਰੋ, ਆਦੇਸ਼ ਜਾਰੀ ਕਰੋ, ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਬੁਲਾਓ। ਇਹ ਅਤੀ ਜ਼ਰੂਰੀ ਹੈ। ਇਹ ਵੀ ਆਦੇਸ਼ ਜਾਰੀ ਕਰੋ, ਜਿਹੜੀ ਇਹਨਾਂ ਅਕਾਲ ਤਖਤ ਦੇ ਭਗੌੜਿਆਂ ਨੇ ਤੁਹਾਡੇ ਹੁਕਮ ਨੂੰ ਚੁਣੌਤੀ ਦੇਣ ਵਾਲੀ ਜਿਹੜੀ ਆ ਭਰਤੀ ਸ਼ੁਰੂ ਕੀਤੀ ਹੈ, ਉਹ ਭਰਤੀ ਮੁਕਤਸਰ ਦੇ ਵਿੱਚ ਡੇਰਾ ਪ੍ਰੇਮੀ ਵੀ ਕਰ ਰਹੇ ਨੇ, ਡੇਰਾ ਪ੍ਰੇਮੀ ਅਕਾਲੀ ਦਲ ਦੀ ਭਰਤੀ ਕਰ ਰਹੇ ਨੇ। ਅੱਜ ਵੀਡੀਓ ਲੰਬੀ ਨਾ ਹੋ ਜਾਵੇ, ਕੱਲ ਨੂੰ ਫੋਟੋ ਸਮੇਤ ਕੋਈ ਲਾਡੀ ਲੁੱਡੀ ਬੱਤਰਾ ਹੈ, ਉਹਦੇ ਬਾਰੇ ਕੱਲ ਨੂੰ ਅਸੀਂ ਜਾਣਕਾਰੀ ਦੇਵਾਂਗੇ। ਸਿੰਘ ਸਾਹਿਬ ਜੀ, ਹੋਰ ਕੁਝ ਨਾ ਕਰੋ, ਤੁਸੀਂ ਆਪਣੇ ਜਾਰੀ ਕੀਤੇ ਹੋਏ ਆਦੇਸ਼ਾਂ ਨੂੰ, ਹੁਕਮਨਾਮਿਆਂ ਨੂੰ ਹੀ ਇਨ ਬਿਨ ਲਾਗੂ ਕਰਵਾਓ ਕਰਵਾਓ ਤਾਂ ਕਿ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਨਾ ਲੱਗ ਸਕੇ, ਉਹਦੇ ਮਾਨ ਸਨਮਾਨ ਵਿੱਚ ਵਾਧਾ ਹੋਵੇ। ਤੁਸੀਂ ਸਭ ਕੁਝ ਕਰ ਸਕਦੇ ਹੋ, ਕਿਉਂ ਨਹੀਂ ਕਰਦੇ? ਕਰੋ ਇਹਨਾਂ ਭਗੌੜਿਆਂ ਨੂੰ ਫਾਲਣ, ਦਿਓ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ। ਜੋ ਇਹਨਾਂ ਨੇ ਬਗਾਵਤ ਕੀਤੀ ਹੈ, ਦੁਨੀਆ ਭਰ ਵਿੱਚ ਸਾਡੀਆਂ ਸਿੱਖ ਸੰਸਥਾਵਾਂ ਦੀ ਬਦਨਾਮੀ ਕੀਤੀ ਹੈ, ਉਹਦੇ ਬਦਲੇ 'ਚ ਇਹਨੂੰ ਸਖਤ ਤੋਂ ਸਖਤ ਸਜ਼ਾ ਦਿਓ। ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਹੀ ਐਲਾਨ ਕਰਕੇ ਬਹਾਲ ਕਰੋ, ਬੁਲਾਓ, ਤੁਹਾਡਾ ਸਾਥ ਦੇਊਗਾ ਸਿੱਖ ਕੌਮ, ਸਿੱਖ ਪੰਥ, ਸਿੱਖ ਪੰਥ ਦੀਆਂ ਸਿਰਮੌਰ ਸੰਸਥਾਵਾਂ ਦਾ ਮਾਣ ਸਨਮਾਨ ਵੀ ਤਾਂ ਹੀ ਵਧੂਗਾ ਜੇ ਤੁਸੀਂ ਆਪਣੇ ਫੈਸਲਿਆਂ ਤੇ ਆਪ ਹੀ ਪਹਿਰਾ ਦਿਓਗੇ, ਆਪ ਹੀ ਇੱਕ ਰਹੋਗੇ। ਨਹੀਂ ਇਹਨਾਂ ਨੇ, ਇਹਨਾਂ ਲੋਕਾਂ ਨੇ ਜਿਵੇਂ ਤੁਹਾਨੂੰ ਪਾੜਿਆ, ਤੁਹਾਡੀ ਹੋਰ ਵੀ ਹਾਲਤ ਬੁਰੀ ਕਰਨਗੇ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।